ਆਓ ਲੈ ਚੱਲਦੇ ਹਾਂ ਪਿੰਡ ਡੱਫਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ, ਠੀਕ ਹੈ ਜੀ। ਲਓ ਜੀ, ਆਓ ਲੈ ਚੱਲਦੇ ਹਾਂ ਪਿੰਡ ਡੱਫਰ, ਜ਼ਿਲ੍ਹਾ ਹੁਸ਼ਿਆਰਪੁਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ। ਤੇ ਅੱਜ ਦਾ ਆਰਡਰ ਹੈਗਾ ਜੀ ਗਰਨਾ ਸਾਹਿਬ ਤੋਂ 8 ਕਿਲੋਮੀਟਰ ਅੱਗੇ ਰੰਧਾਵੇ ਪਿੰਡ, ਤੇ ਰੰਧਾਵੇ ਪਿੰਡ ਤੋਂ 3 ਕਿਲੋਮੀਟਰ ਅੱਗੇ ਹੈਗਾ ਜੀ ਪਿੰਡ ਡੱਫਰ। ਤੇ ਅੱਜ ਜਾਵਾਂਗੇ ਪਿੰਡ ਡੱਫਰ, ਉੱਥੇ ਸਪੈਸ਼ਲ ਮੰਜੇ ਦੇ ਕਵਰ ਜਿਹੜੇ ਦੇ ਕੇ ਆਵਾਂਗੇ। ਫਿਲਹਾਲ ਅਸੀਂ ਗੁਰਦੁਆਰਾ ਸ੍ਰੀ ਗਰਨਾ ਸਾਹਿਬ ਦੇ ਦਰਸ਼ਨ ਦੀਦਾਰ ਜਿਹੜੇ ਕਰ ਰਹੇ ਹਾਂ, ਤੇ ਦਰਸ਼ਨ ਦੀਦਾਰ ਕਰਕੇ ਇੱਥੋਂ ਆਪਾਂ ਨਿਕਲਾਂਗੇ ਪਿੰਡ ਡੱਫਰ, ਤੇ ਪਿੰਡ ਰੰਧਾਵੇ ਥਾਂ ਤੋਂ ਹੀ ਆਪਾਂ ਜਾਵਾਂਗੇ। ਤੇ ਅੱਗੇ ਹੈਗਾ ਜੀ 3 ਕਿਲੋਮੀਟਰ ਰੰਧਾਵੇ ਪਿੰਡ ਤੋਂ ਪਿੰਡ ਡੱਫਰ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਡਾ ਰੰਧਾਵੇ, ਤੇ ਰੰਧਾਵੇ ਤੋਂ ਅੱਗੇ ਜਾਵਾਂਗੇ ਪਿੰਡ ਡੱਫਰ। ਸਾਡਾ YouTube channel Tarlok Surekha, like, comment, share ਕਰੋ ਤੇ ਵਾਚ ਕਰੋ ਸਾਡੀ ਵੀਡੀਓ ਨੂੰ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਲਓ ਜੀ, ਅਸੀਂ ਗੁਰਦੁਆਰਾ ਗਰਨਾ ਸਾਹਿਬ ਤੋਂ ਨਿਕਲ ਚੁੱਕੇ ਹਾਂ ਤੇ ਅੱਗੇ ਆ ਚੁੱਕੇ ਹਾਂ ਜੀ ਤਕਰੀਬਨ ਅੱਡਾ ਰੰਧਾਵਾ ਦੇ ਬਿਲਕੁਲ ਨਜ਼ਦੀਕ। ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਅੱਡਾ ਰੰਧਾਵਾ ਪਿੰਡ ਜਿਹੜਾ ਦਿਖ ਰਿਹਾ ਜੀ, ਤੇ ਅੱਗੇ ਜਿਹੜਾ ਮੇਨ ਜੀਟੀ ਰੋਡ ਹੈ ਜੀ, ਮੇਨ ਜੀਟੀ ਰੋਡ ਹੈਗਾ ਜੀ ਗੜ੍ਹਦੀਵਾਲ ਵਾਲਾ, ਔਰ ਇੱਥੋਂ ਆਪਾਂ ਸਿੱਧਾ ਕ੍ਰੋਸ ਕਰਨਾ ਜੀ ਤੇ ਜਾਣਾ ਪਿੰਡ ਡੱਫਰ ਜੀ। ਇਹ ਆ ਜੀ ਰੰਧਾਵਾ ਪਿੰਡ, ਰੰਧਾਵੇ ਪਿੰਡ, ਤੇ ਰੰਧਾਵੇ ਪਿੰਡ ਤੋਂ ਆਪਾਂ ਨਿਕਲਣਾ ਬਿਲਕੁਲ ਸਿੱਧਾ ਇਸੇ ਰੋਡ ਤੋਂ ਬਿਲਕੁਲ ਫਰੰਟ ਤੇ ਪਿੰਡ ਡੱਫਰ ਜੀ, ਬਿਲਕੁਲ 3 ਕਿਲੋਮੀਟਰ ਅੱਗੇ ਜੀ। ਧੰਨਵਾਦ ਜੀ। ਲਓ ਜੀ, ਅਸੀਂ ਇਸ ਵਕਤ ਪਿੰਡ ਡੱਫਰ ਦੇ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ ਜੀ। ਤੇ ਪਿੰਡ ਡੱਫਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਇਹ ਪਿੰਡ, ਜਿੱਥੇ ਆਪਾਂ ਪਹੁੰਚ ਚੁੱਕੇ ਹਾਂ। ਲਓ ਜੀ, ਆਪਾਂ ਘਰ ਪਹੁੰਚ ਚੁੱਕੇ ਹਾਂ। ਜਿਹੜੀ ਸਾਡੇ ਆਂਟੀ ਜੀ ਨੇ ਸਾਨੂੰ ਫੋਨ ਕੀਤਾ ਸੀ ਤੇ ਉਹਨਾਂ ਦਾ ਆਪਾਂ ਘਰ ਜਿਹੜੇ ਪਹੁੰਚ ਚੁੱਕੇ ਹਾਂ। ਇਹਨਾਂ ਨੂੰ ਦੇਵਾਂਗੇ ਸਪੈਸ਼ਲ ਮੰਜਿਆਂ ਦੇ ਕਵਰ। ਇਹਨਾਂ ਤਕਰੀਬਨ 7-8 ਜੋੜੇ ਸਾਨੂੰ ਲਿਖਾਏ ਆ ਤੇ ਅੱਜ ਇਹਨੂੰ ਦੇ ਕੇ ਜਾਵਾਂਗੇ ਸਪੈਸ਼ਲ ਮੰਜੇ ਦੇ ਕਵਰ। ਤੁਸੀਂ ਵੀ ਸਾਨੂੰ ਕਾਲ ਕਰ ਸਕਦੇ ਹੋ 9855300769 ਜੀ। ਸਾਡਾ YouTube channel ਹੈ ਜੀ ਤਰਲੋਕ ਸੁਰੇਖਾ। ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰੋ। ਜਿਹੜਾ ਵੀਰ ਭਰਾ ਭੈਣ ਸਾਡੀਆਂ ਵੀਡੀਓ ਸ਼ੇਅਰ ਕਰੇਗਾ, ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਤਾਂ ਅਸੀਂ ਉਹਨੂੰ ਪੂਰੀ ਡਿਸਕਾਊਂਟ ਦੇਵਾਂਗੇ। ਲਓ ਜੀ, ਇਹਨਾਂ ਨੂੰ ਦਿਖਾ ਰਹੇ ਹਾਂ ਅਸੀਂ ਮੰਜਿਆਂ ਦੇ ਕਵਰ ਤੇ ਡਿਜ਼ਾਈਨ ਜਿਹੜੇ ਕਾਫੀ ਹੈਗੇ ਆ, ਕਾਫੀ ਰੰਗ ਇਹਨਾਂ ਮੈਂ ਦਿਖਾ ਲਏ ਆ ਤੇ ਕਾਫੀ ਰੰਗ ਇਹਨਾਂ ਪਸੰਦ ਵੀ ਕੀਤੇ ਆ। ਔਰ ਇਹਨਾਂ ਨੂੰ ਦੇਵਾਂਗੇ 15-16 ਮੰਜਿਆਂ ਦੇ ਜਿਹੜੇ ਉਹ ਕਵਰ ਜੀ, ਠੀਕ ਹੈ ਜੀ। ਪਿੰਡ ਡੱਫਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਆਪਾਂ ਪਹੁੰਚੇ ਹਾਂ ਤੇ ਇਹਨਾਂ ਸਾਨੂੰ ਕੀਤਾ ਸੀ ਫੋਨ ਤੇ ਅਸੀਂ ਪਹੁੰਚੇ ਇਹਨਾਂ ਦੇ ਘਰ ਜੀ। ਤੁਸੀਂ ਵੀ ਸਾਨੂੰ ਕਾਲ ਕਰਕੇ ਹੋਮ ਡਿਲੀਵਰੀ ਤੇ ਆਨਲਾਈਨ ਸੌਦਾ ਜਿਹੜਾ ਮੰਗਾ ਸਕਦੇ ਜੀ। ਸਪੈਸ਼ਲ ਜਿਹੜਾ ਟ੍ਰੈਂਡ ਚੱਲ ਰਿਹਾ ਜੀ, ਉਹ ਚੱਲ ਰਿਹਾ ਮੰਜਿਆਂ ਦੇ ਕਵਰ ਦਾ ਤੇ ਗਰਮੀਆਂ ਵਾਲੀਆਂ ਬੈੱਡ ਸ਼ੀਟਾਂ। ਤੇ ਤੁਸੀਂ ਵੀ ਕੋਈ ਆਨਲਾਈਨ ਆਰਡਰ ਕਰਨਾ ਹੋਵੇ, ਕੋਈ ਹੋਮ ਡਿਲੀਵਰੀ ਲੈਣੀ ਹੋਵੇ ਤੇ 9855300769 ਤੁਸੀਂ ਕਾਲ ਕਰ ਸਕਦੇ ਹੋ। ਜਿੱਦਾਂ ਸਾਡੀ ਆਂਟੀ ਹੋਰਾਂ ਫੋਨ ਕੀਤਾ ਤਾਂ ਅਸੀਂ ਪਹੁੰਚੇ ਇਹਨਾਂ ਦੇ ਘਰ। ਇਹਨਾਂ ਨੂੰ ਦਵਾਂਗੇ ਸੋਹਣੇ ਸੋਹਣੇ ਫੁੱਲਾਂ ਵਾਲੇ, ਚੈੱਕ ਵਾਲੇ ਮੰਜਿਆਂ ਦੇ ਕਵਰ। ਤੇ ਕੱਪੜੇ ਦੀ ਫੁੱਲ ਗਰੰਟੀ ਹੈ, ਸਟੈਚੂ ਕੱਪੜਾ ਵੇ ਔਰ ਇਹ ਇੱਕ ਲੈਂਥ ਵਿੱਚ ਦੋ ਮੰਜਿਆਂ ਦਾ ਜਿਹੜਾ ਕੱਪੜਾ ਹੁੰਦਾ, ਠੀਕ ਹੈ ਜੀ। ਤੇ ਕੱਪੜਾ ਜਿਹੜਾ ਵਧੀਆ ਜੀ ਔਰ ਲੈਂਥ ਜਿਹੜੀ ਪੂਰੀ ਹੁੰਦੀ, ਯਾਨੀ ਕਿ ਮੰਜੇ ਤੋਂ ਵੱਧ ਹੁੰਦਾ ਇਹਦਾ ਕੱਪੜਾ ਜੀ। ਤੇ ਤੁਸੀਂ ਵੀ ਸਾਨੂੰ ਕਰੋ ਕਾਲ ਜੀ, ਹੋਮ ਡਿਲੀਵਰੀ ਲੈਣੀ ਹੋਵੇ ਜਾਂ ਆਨਲਾਈਨ ਸੌਦਾ ਮੰਗਾਉਣਾ ਹੋਵੇ, ਸਾਡਾ ਨੰਬਰ ਹੈ 9855300769। ਸਾਡਾ ਯੂਟਿਊਬ ਚੈਨਲ ਤਰਲੋਕ ਸੁਰੇਖਾ। ਪਿੰਡ ਮੇਰਾ ਬਸਰਾਵਾਂ ਜੀ, ਬਸਰਾਵਾਂ ਪਿੰਡ ਕਾਦੀਆਂ ਦੇ ਹਰਚੋਵਾਲ ਦੇ ਬਿਲਕੁਲ ਸੈਂਟਰ ਦੇ ਵਿੱਚ ਜੀ। ਆਉਂਦੇ ਜਾਂਦੇ ਤੁਸੀਂ ਲੈਣਾ ਹੋਵੇ, ਹੋਮ ਡਿਲੀਵਰੀ ਲੈਣੀ ਹੋਵੇ ਤੇ ਪਿੰਡ ਬਸਰਾਵਾਂ ਆਣ ਕੇ ਸਿੱਧਾ ਵੀ ਤੁਸੀਂ ਲੈ ਸਕਦੇ, ਫੋਨ ਕਰਕੇ ਸਿੱਧਾ ਵੀ ਤੁਸੀਂ ਹੋਮ ਡਿਲੀਵਰੀ ਲੈ ਸਕਦੇ ਜੀ। ਲਓ ਜੀ, ਹੁਣ ਇਹਨਾਂ ਨੂੰ ਦੱਸਾਂਗੇ ਕਿ ਮੰਜੇ ਦੇ ਉੱਪਰ ਕਵਰ ਕਿੱਦਾਂ ਆਪਾਂ ਚੜ੍ਹਾਉਣਾ ਵੇ, ਠੀਕ ਹੈ ਜੀ। ਮੰਜੇ ਉੱਪਰ ਕਵਰ ਆਪਾਂ ਕਿੱਦਾਂ ਚੜ੍ਹਾਉਣਾ ਵੇ, ਕਟਾਈ ਕਿੱਦਾਂ ਕਰਨੀ ਹੈ, ਤੁਸੀਂ ਮਸ਼ੀਨ ਨਾਲ ਟਾਂਕੇ ਲਾਉਣੇ ਆ ਜਾਂ ਫਿਰ ਹੱਥ ਨਾਲ ਟਾਂਕੇ ਲਾਉਣੇ, ਠੀਕ ਹੈ, ਉਹ ਤੁਹਾਡੀ ਮਰਜ਼ੀ ਹੈ। ਅਗਰ ਤੁਸੀਂ ਮਸ਼ੀਨ ਨਾਲ ਟਾਂਕੇ ਲਾਉਣਾ ਚਾਹੁੰਦੇ ਹੋ ਤੇ ਪਹਿਲਾਂ ਇਹ ਵੱਡੀ ਲੈਂਥ ਨੂੰ ਜਿਹੜੀ ਦੋ ਮੰਜੇ ਦਾ ਕੱਪੜਾ ਹੁੰਦਾ, ਸੈਂਟਰ 'ਚੋਂ ਕੱਟ ਲੈਣਾ। ਜੇ ਤੁਹਾਡਾ ਮੰਜਾ ਇੱਕੋ ਜਿਹਾ ਤਾਂ ਸੈਂਟਰ 'ਚੋਂ ਕੱਟੋ, ਜੇ ਮੰਜੇ ਤੁਹਾਡੇ ਵੱਡੇ ਛੋਟੇ ਆ ਤਾਂ ਉਹਦੇ ਹਿਸਾਬ ਨਾਲ ਲੈਂਥ ਕਟਾਈ ਵਿੱਚ ਉਹਦਾ ਫਰਕ ਕਰ ਲਓ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਕਟਾਈ ਜਿਹੜੀ ਕਰ ਚੁੱਕੇ ਹਾਂ ਤੇ ਇੱਕ ਪੀਸ ਇਹਨਾਂ ਨੂੰ ਚੜ੍ਹਾ ਕੇ ਦਿਖਾ ਲਾਂਗੇ ਜੀ। ਜੇ ਤੁਸੀਂ ਮਸ਼ੀਨ ਨਾਲ ਟਾਂਕੇ ਲਾਉਣੇ, ਸਿਲਾਈ ਮਾਰਨੀ, ਇਹਨੂੰ ਪੁੱਠਾ ਕਰਨਾ ਵੇ। ਅਗਰ ਤੁਸੀਂ ਹੱਥ ਨਾਲ ਟਾਂਕੇ ਲਾਉਣੇ ਆ ਤੇ ਇਹਨੂੰ ਪੁੱਠਾ ਕਰਨ ਦੀ ਜ਼ਰੂਰਤ ਨਹੀਂ। ਜਿੱਦਾਂ ਮੈਂ ਆਪਣੇ ਬਾਹਾਂ 'ਚ ਇਹ ਕੱਪੜਾ ਪਾ ਰਿਹਾ ਜੀ, ਇਸੇ ਤਰੀਕੇ ਨਾਲ ਤੁਸੀਂ ਦੋਨਾਂ ਬਾਹਾਂ 'ਚ ਕੱਪੜਾ ਪਾ ਕੇ ਤੇ ਮੰਜੇ ਨੂੰ ਥੋੜ੍ਹਾ ਚੱਕ ਕੇ ਤੇ ਦੋਵਾਂ ਪਾਵਿਆਂ ਥੱਲੋਂ ਦੀ ਇਹ ਕੱਪੜਾ ਪਾ ਲੈਣਾ, ਜਿੱਦਾਂ ਤੁਸੀਂ ਦੇਖ ਰਹੇ ਹੋ। ਦੋਨਾਂ ਪਾਵਿਆਂ ਥੱਲੋਂ ਦੀ ਕੱਪੜਾ ਪਾ ਕੇ ਤੇ ਇਹਨਾਂ ਨੂੰ ਆਪਾਂ ਨੂੰ ਉੱਪਰ ਜਿਹੜਾ ਉਹ ਖਿੱਚ ਲੈਣਾ ਹੌਲੀ ਜਿਹੀ। ਤੁਸੀਂ ਲਾਈਵ ਦੇਖ ਰਹੇ ਹੋ ਕਿ ਮੰਜੇ ਦਾ ਕਵਰ ਆਪਾਂ ਕਿੱਦਾਂ ਚੜ੍ਹਾਉਣਾ, ਕਿੱਦਾਂ ਕਟਾਈ ਕਰਨੀ, ਉਹ ਵੀ ਤੁਸੀਂ ਦੇਖਿਆ ਜੀ। ਇਹਨੂੰ ਚੜ੍ਹਾਉਣਾ ਕਿੱਦਾਂ, ਉਹ ਵੀ ਤੁਸੀਂ ਲਾਈਵ ਦੇਖ ਰਹੇ ਹੋ। ਇਹ ਕੋਈ ਬਹੁਤਾ ਕੋਈ ਔਖਾ ਕੰਮ ਨਹੀਂ, ਬਸ ਅੱਧੇ ਕੁ ਮਿੰਟ ਦਾ ਕੰਮ ਜੀ, ਵੱਧਾ ਇੱਕ ਜਾਂ ਅੱਧਾ ਕੁ ਮਿੰਟ ਲੱਗਦਾ ਵੇ। ਤੇ ਤੁਸੀਂ ਲਾਈਵ ਦੇਖ ਰਹੇ ਹੋ। ਇਸ ਕਰਕੇ ਮੰਜੇ ਉੱਤੇ ਕਵਰ ਚੜ੍ਹਾਉਣ ਤੋਂ ਬਾਅਦ ਮੰਜੇ ਦੀ ਜਿਹੜੀ ਡੈਕੋਰੇਸ਼ਨ ਜਿਹੜੀ ਬਹੁਤ ਹੀ ਵਧੀਆ ਲੱਗ ਜਾਂਦੀ ਹੈ, ਵਧੀਆ ਲੱਗਦਾ ਮੰਜਾ। ਦੂਜੀ ਗੱਲ ਕਿ ਇਹ ਕਵਰ ਤੁਸੀਂ ਗੱਦੇ ਦੇ ਉੱਪਰ ਵੀ ਚੜ੍ਹਾ ਸਕਦੇ। ਤੀਜੀ ਗੱਲ, ਮੰਜੇ ਉੱਤੇ ਕਵਰ ਚੜ੍ਹਾਉਣ ਤੋਂ ਬਾਅਦ ਇਹਨੂੰ ਤੁਸੀਂ ਚੰਗੀ ਤਰ੍ਹਾਂ ਟਾਂਕੇ ਲਾਉਣੇ, ਕੋਈ ਵੀ ਵਿਰਲ ਖਾਲੀ ਨਹੀਂ ਰੱਖਣੀ, ਕਿਉਂਕਿ ਅੱਜ ਕੱਲ੍ਹ ਹੈਗਾ ਮੌਸਮ ਬਰਸਾਤੀ ਤੇ ਕੋਈ ਕੀੜਾ ਪਤੰਗਾ ਨਾ ਵਿੱਚ ਵੜੇ, ਇਸ ਕਰਕੇ ਚੰਗੀ ਤਰ੍ਹਾਂ ਟਾਂਕੇ ਲਾਉਣੇ ਦੋਨਾਂ ਪਾਸੇ, ਅਣਗਹਿਲੀ ਨਹੀਂ ਕਰਨੀ। ਬਾਕੀ ਕੱਪੜੇ ਦੀ ਫੁੱਲ ਗਰੰਟੀ ਹੈ, ਸਟੈਚੂ ਕੱਪੜਾ ਵਾ, ਲੈਂਥ ਇਹਦੀ ਫੁੱਲ ਹੈ, ਵੱਡਿਆਂ ਮੰਜਿਆਂ ਤੇ ਵੀ ਇੱਕ ਇਹ ਜਿਹੜਾ ਆ ਜਾਂਦਾ। ਲਓ ਜੀ, ਮੰਜੇ ਤੇ ਦਿੱਤਾ ਆਪਾਂ ਚੜ੍ਹਾ ਕਵਰ ਨੂੰ ਤੇ ਮੰਜਾ ਬਣ ਗਿਆ ਬਹੁਤ ਸੋਹਣਾ ਜੀ। ਠੀਕ ਹੈ ਜੀ। ਇਸ ਕਰਕੇ ਤੁਸੀਂ ਵੀ ਸਾਨੂੰ ਕੋਈ ਆਰਡਰ ਕਰਨਾ ਹੋਵੇ ਤੇ 9855300769 ਤੇ ਕਰੋ ਕਾਲ ਜੀ। ਤੇ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪਿੰਡ ਡੱਫਰ, ਤੇ ਡੱਫਰ ਪਿੰਡ ਵਿੱਚੋਂ ਆਪਾਂ ਆਰਡਰ ਜਿਹੜਾ ਭੁਗਤਾ ਚੁੱਕੇ ਹਾਂ ਤੇ ਇੱਥੋਂ ਆਪਾਂ ਪੇਮੈਂਟ ਲੈ ਕੇ ਤੇ ਇੱਥੋਂ ਕਰਾਂਗੇ ਰਵਾਨਗੀ, ਠੀਕ ਹੈ ਜੀ। ਤੇ ਚਾਹ ਪਾਣੀ ਇਹਨਾਂ ਸਾਨੂੰ ਪਿਆਲਿਆ ਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਜਿਨ੍ਹਾਂ ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕੀਤੀ, ਸਾਨੂੰ ਚਾਹ ਪਾਣੀ ਪਿਆਲਿਆ, ਠੰਡਾ ਪਾਣੀ ਪਿਆਲਿਆ। ਤੇ ਹੁਣ ਇੱਥੋਂ ਆਪਾਂ ਕਰਾਂਗੇ ਰਵਾਨਗੀ। ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਸਾਡਾ ਯੂਟਿਊਬ ਚੈਨਲ ਹੈ ਤਰਲੋਕ ਸੁਰੇਖਾ। ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਜੀ। ਜਿਹੜਾ ਵੀਰ ਭਰਾ ਸਾਡੇ ਚੈਨਲ ਨੂੰ ਲਾਈਕ ਕਰੇਗਾ, ਕਮੈਂਟ ਕਰੇਗਾ, ਸ਼ੇਅਰ ਕਰੇਗਾ, ਉਹਨੂੰ ਪੂਰੀ ਡਿਸਕਾਊਂਟ ਦਿੱਤੀ ਜਾਏਗੀ। ਪਰ ਸ਼ਰਤ ਇਹ ਹੈ ਕਿ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜਿਹੜਾ ਕੀਤਾ ਹੋਣਾ ਚਾਹੀਦਾ ਹੈ। ਤੇ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਜਿਹੜਾ ਉਹ ਸ਼ੇਅਰ ਕਰੋ, ਠੀਕ ਹੈ ਜੀ। ਤਾਂ ਇੱਥੋਂ ਕਰਾਂਗੇ ਹੁਣ ਰਵਾਨਗੀ, ਠੀਕ ਹੈ ਜੀ। ਬਾਕੀ ਆਹ ਸਾਡੀ ਆਂਟੀ ਨੇ ਵੀ ਦੋ ਜੋੜੇ ਲਏ ਆ। ਆਹ ਸਾਹਮਣੇ ਜਿਹੜੀ ਆਂਟੀ ਦੇਖ ਰਹੀ ਨੀਲੇ ਨੀਲੇ ਦੁਪੱਟੇ ਵਾਲੀ ਸਾਡੇ ਆਂਟੀ ਜੀ, ਇਹਨਾਂ ਵੀ ਛੇ ਕੁ ਜੋੜੇ ਲਏ ਆ ਔਰ ਇੱਕ ਜੋੜਾ ਹੋਰ ਵੀ ਸਾਡੇ ਭੈਣ ਜਿਹੜੇ ਇੱਥੋਂ ਲੈ ਗਏ, ਯਾਨੀ ਕਿ ਅੱਠ ਜੋੜੇ ਆਪਾਂ ਇਹ ਇਹਨਾਂ ਨੂੰ ਆਪਾਂ ਦੇ ਕੇ ਚੱਲੇ ਆ। ਤੇ ਮੰਜੇ ਤੇ ਕਵਰ ਕਿੱਦਾਂ ਚੜ੍ਹਾਉਣਾ ਵੀ, ਉਹ ਵੀ ਇਹਨਾਂ ਨੂੰ ਵੀ ਦੱਸ ਦਿੱਤਾ ਤੇ ਤੁਸੀਂ ਵੀ ਵੀਡੀਓ ਵਿੱਚ ਲਾਈਵ ਤੁਸੀਂ ਤਕਰੀਬਨ ਦੇਖ ਲਿਆ ਜੀ। ਹਾਂਜੀ, ਬਾਕੀ ਕੱਪੜੇ ਵਿੱਚ ਕੋਈ ਡਿਫਾਲਟ ਹੋਵੇ, ਕੋਈ ਕੱਟ ਕੁੱਟ ਲੱਗਾ ਹੋਵੇ ਤੇ ਤੁਸੀਂ ਉਹਨੂੰ ਕੱਟਣ ਤੋਂ ਬਗੈਰ ਵਾਪਸ ਕਰ ਸਕਦੇ ਹੋ। ਕਟਾਈ ਤੋਂ ਬਾਅਦ ਇਹ ਜਿਹੜਾ ਇਹਦੀ ਕੋਈ ਵਾਪਸ ਨਹੀਂ ਹੈ, ਠੀਕ ਹੈ ਜੀ। ਵੈਸੇ ਤਾਂ ਅਸੀਂ ਚੈੱਕ ਕਰਕੇ ਦਿੰਦੇ ਹਾਂ, ਜਿੱਥੇ ਵੀ ਆਪਾਂ ਜਾਈਏ ਚੈੱਕ ਕਰਕੇ ਦਿੰਦੇ ਹਾਂ ਜੀ, ਠੀਕ ਹੈ ਜੀ। ਸਾਰਿਆਂ ਦਾ ਧੰਨਵਾਦ ਜੀ, ਵੀਡੀਓ ਦੇਖਣ ਵਾਸਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਇਹਨਾਂ ਕੋਲ ਲਵਾਂਗੇ ਹੁਣ ਪੈਸੇ ਤੇ ਪੈਸੇ ਲੈ ਕੇ ਆਪਾਂ ਕਰਾਂਗੇ ਰਵਾਨਗੀ। ਪਹਿਲਾਂ ਆਵਾਂਗੇ ਇੱਥੋਂ ਗਰਨਾ ਸਾਹਿਬ ਤੋਂ, ਗਰਨਾ ਸਾਹਿਬ ਤੋਂ ਆਪਾਂ ਆਵਾਂਗੇ ਹਰਚੋਵਾਲ, ਠੀਕ ਹੈ ਜੀ। ਤੇ ਰਸਤੇ ਵਿੱਚ ਦਰਿਆ ਦਾ ਪੁਲ ਤੁਹਾਨੂੰ ਜ਼ਰੂਰ ਦਿਖਾਲਾਂਗੇ। ਤੇ ਲਓ ਜੀ, ਹੁਣ ਚੱਲਦੇ ਹਾਂ ਆਪਣੇ ਵਾਪਸੀ ਪਿੰਡ ਨੂੰ, ਪਿੰਡ ਬਸਰਾਵਾਂ ਨੂੰ, ਠੀਕ ਹੈ ਜੀ।
ਲਓ ਜੀ, ਅਸੀਂ ਵਾਪਸ ਆਰਡਰ ਜਿਹੜਾ ਭੁਗਤਾ ਕੇ ਪਿੰਡ ਡੱਫਰਾਂ ਤੋਂ ਵਾਪਸ ਆ ਗਏ ਹਾਂ ਗੁਰਦੁਆਰਾ ਗਰਨਾ ਸਾਹਿਬ ਤੇ ਇੱਥੋਂ ਆਪਾਂ ਵਾਪਸ ਜਿਹੜਾ ਪਿੰਡ ਨੂੰ ਜਿਹੜਾ ਆ ਰਹੇ ਹਾਂ ਜੀ, ਠੀਕ ਹੈ ਜੀ। ਇਸ ਵੇਲੇ ਆਪਾਂ ਗਰਨਾ ਸਾਹਿਬ ਇੱਥੇ ਸਾਹਮਣੇ ਖੜ੍ਹੇ ਹਾਂ। ਗਰਮੀ ਜਿਹੜੀ ਬਹੁਤ ਜ਼ਿਆਦਾ ਸੀ ਤੇ ਮੈਂ 2 ਕੁ ਮਿੰਟ ਇੱਥੇ ਗਰਨਾ ਸਾਹਿਬ ਗੁਰਦੁਆਰੇ ਦੇ ਫਰੰਟ ਤੇ ਸਾਹਮਣੇ ਖੜ੍ਹਾ ਵਾਂ ਤੇ ਇੱਥੇ 2 ਮਿੰਟ ਰੁਕ ਕੇ ਤੇ ਆਪਾਂ ਇੱਥੋਂ ਰਵਾਨਗੀ ਕਰ ਲੈਣੀ ਹੈ ਤਕਰੀਬਨ ਦਰਿਆ ਵਾਲੇ ਪਾਸੇ ਨੂੰ, ਆਪਣੇ ਪਿੰਡ ਨੂੰ, ਹਰਚੋਵਾਲ ਨੂੰ। ਤੇ ਬਾਕੀ ਚੱਲਦੇ ਹਾਂ ਹੁਣ ਆਪਣੇ
ਪਿੰਡ ਨੂੰ ਵਾਪਸੀ ਨੂੰ ਪਾਉਂਦੇ ਆਂ ਆਪਣੇ ਚਾਲੇ, ਠੀਕ ਹੈ ਜੀ। ਸਾਡਾ ਯੂਟਿਊਬ ਚੈਨਲ ਤਰਲੋਕ ਸੁਰੇਖਾ ਜੀ, ਲਾਈਕ, ਕਮੈਂਟ, ਸ਼ੇਅਰ ਕਰੋ ਜੀ। ਤੁਸੀਂ ਕੋਈ ਵੀ ਹੈਂਡਲੂਮ ਦਾ ਸਮਾਨ ਮੰਗਾਉਣਾ ਹੋਵੇ, ਮੰਜਿਆਂ ਦੇ ਕਵਰ, ਗੱਦਿਆਂ ਦੇ ਕਵਰ, ਤਲਾਈਆਂ ਦੇ ਕਵਰ, ਸਿਰਹਾਣੇ ਦੇ ਕਵਰ, ਏਸੀ ਦੇ ਕਵਰ, ਫਰਿੱਜਾਂ ਦੇ ਕਵਰ, ਗੱਡੀ ਦੇ ਕਵਰ, ਸਕੂਟਰਾਂ ਦੇ ਕਵਰ, ਬੈੱਡ ਸ਼ੀਟਾਂ ਲੈਣੀਆਂ ਹੋਣ ਜੀ ਤੇ ਦੀਵਾਨ ਬੈੱਡਾਂ ਦੇ ਕਵਰ ਲੈਣੇ ਹੋਣ ਜੀ, ਕੋਈ ਵੀ ਸਮਾਨ ਲੈਣਾ ਹੋਵੇ ਤੇ ਤੁਸੀਂ ਸਾਨੂੰ ਆਰਡਰ ਕਰਕੇ, ਫੋਨ ਕਰਕੇ ਤੁਸੀਂ ਮੰਗਾ ਸਕਦੇ ਜੀ। ਚਾਹੇ ਔਨਲਾਈਨ ਮੰਗਾਓ, ਚਾਹੇ ਤੁਸੀਂ ਹੋਮ ਡਿਲੀਵਰੀ ਲਵੋ, ਦੋਨੇ ਕੰਮ ਤੁਸੀਂ ਇਹਨਾਂ ਵਿੱਚੋਂ ਚੁਣ ਸਕਦੇ ਹੋ। ਤੇ ਸਾਡਾ ਨੰਬਰ ਜੀ 9855300769 ਜੀ। ਧੰਨਵਾਦ ਜੀ।
When star falls into the sky and summer was a lie, going to the end of time, I can see the deadline. I swear perfectly, is it really the end? Just like a stranger, so far away from me. You said you're running for me, but I managed for our story. Baby, don't be sorry for me, 'cause it's just a perfect story.